ਸਤਿ ਸ਼੍ਰੀ ਅਕਾਲ ਜੀ। ਮੈਡਮ ਨੇ 15 ਸੂਟਾਂ ਦਾ ਆਰਡਰ ਦਿੱਤਾ ਤੇ ਜਦੋਂ ਉਹਨਾਂ ਨੂੰ ਅਪਡੇਟ ਲਈ ਮੈਂ ਕਿਹਾ ਕਿ ਉਹਨਾਂ ਦਾ ਆਫ ਵਾਈਟ ਕਲਰ the suit ਰਹਿ ਗਿਆ, ਕਹਿੰਦੇ, "ਭਾਜੀ, ਆਫ ਵਾਈਟ ਕਲਰ ਦਾ ਤਾਂ ਮੈਂ ਸੂਟ ਹੀ ਨਹੀਂ ਆਰਡਰ ਕੀਤਾ ਸੀ, ਮੈਂ ਤਾਂ ਨੇਵੀ ਬਲੂ ਕਲਰ ਦਾ ਕੀਤਾ ਸੀਗਾ।" ਮੈਂ ਕਿਹਾ, "ਮੈਡਮ, ਤੁਸੀਂ ਚੈਟ ਚੈੱਕ ਕਰੋ, ਤੁਸੀਂ ਆਫ ਵਾਈਟ ਨਾਲ ਨੇਵੀ ਬਲੂ ਦੁਪੱਟਾ ਕਿਹਾ ਸੀਗਾ।" ਕਹਿੰਦੇ, "ਹਾਂਜੀ ਭਾਜੀ, ਹੁਣ ਮੈਨੂੰ ਥੋੜ੍ਹਾ ਡਾਊਟ ਹੋ ਰਿਹਾ ਕਿ ਵੀ ਕਿਵੇਂ ਦਾ ਕਲਰ ਕੰਬੀਨੇਸ਼ਨ ਬਣੂਗਾ।" ਤੇ ਜਦੋਂ ਮੈਂ ਉਹਨਾਂ ਨੂੰ ਬਣਾ ਕੇ ਫੋਟੋ ਭੇਜੀ ਤਾਂ ਕਹਿੰਦੇ, "ਭਾਜੀ, ਇਹ ਤਾਂ ਮੇਰੀ ਉਮੀਦ ਤੋਂ ਵੀ ਸੋਹਣਾ ਕਲਰ ਕੰਬੀਨੇਸ਼ਨ ਰੈਡੀ ਹੋਇਆ।" ਇੰਨੀ ਕੁ ਜ਼ਿਆਦਾ ਪਿਆਰੀ ਲੁੱਕ ਰੈਡੀ ਹੋਈ ਹੈ ਨਾ, ਬਸ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਤੇ ਜਿਹਨੇ ਤੁਹਾਨੂੰ ਪਾਏ ਨੂੰ ਦੇਖ ਲਿਆ, ਉਹ ਵੀ ਬਸ ਦੇਖੀ ਜਾਊਗਾ ਤੇ ਹੈਰਾਨ ਹੋਈ ਜਾਊਗਾ ਕਿ ਵੀ ਕਿੰਨੇ ਸੋਹਣੇ ਲੱਗ ਰਹੇ ਹੋ। ਬਹੁਤ ਹੀ ਪਿਆਰਾ ਪੀਸ ਰੈਡੀ ਕੀਤਾ ਆਪਾਂ, ਇਹ ਗਰਾਰਾ ਸੂਟ ਰੈਡੀ ਕੀਤਾ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਸਿੱਪੀ, ਸਿਤਾਰੇ, ਮੋਤੀ ਸਾਰੇ ਐਂ ਲਿਸ਼ ਲਿਸ਼ ਕਰੀ ਜਾਂਦੇ ਆ ਤੇ ਉਵੇਂ ਹੀ ਲਿਸ਼ ਲਿਸ਼ ਤੁਸੀਂ ਕਰਨਾ ਜਦੋਂ ਇਹ ਸੂਟ ਪਾ ਲਿਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ। ਡਿਜ਼ਾਈਨ 'ਚ ਵੀ ਆਪਾਂ ਸਲਵਾਰ, ਸ਼ਰਾਰਾ, ਗਰਾਰਾ, ਲਹਿੰਗਾ ਕੁਛ ਵੀ ਬਣਾ ਲਓ। ਤੇ ਦੁਪੱਟਾ ਆਪਾਂ ਨੇਵੀ ਬਲੂ ਕਲਰ ਦਾ ਬਣਾਇਆ, ਉਸ ਤੇ ਆਪਾਂ four side double border plus ਖਿਚੜੀ ਲੈਸ ਦੇ ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ। ਸੋ ਕਮੈਂਟ ਕਰਕੇ ਦੱਸਣਾ ਕਿ ਇਹ ਡਿਜ਼ਾਈਨ ਤੇ ਇਹ ਕਲਰ ਕੰਬੀਨੇਸ਼ਨ ਤੁਹਾਨੂੰ ਕਿੱਦਾਂ ਦਾ ਲੱਗਿਆ। ਬਹੁਤ ਹੀ ਅਲਟੀਮੇਟ ਤੇ ਪਿਆਰਾ ਪੀਸ ਰੈਡੀ ਹੋਇਆ। Thank you so.